ਇਹ ਦੇਖੋ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਕੱਲ੍ਹ ਇੱਕ ਕਾਸੋ ਆਪਰੇਸ਼ਨ ਚਲਾਇਆ ਗਿਆ ਸੀਗਾ। ਉਹਦੇ ਤਹਿਤ ਮੈਂ ਔਰ ਮੇਰੀ ਟੀਮ ਅਸੀਂ ਗਸ਼ਤ ਕਰਦੇ ਸੀ ਕਿ ਪਰਸਰਾਮ ਨਗਰ ਵਿੱਚ। ਉੱਥੋਂ ਸਾਨੂੰ ਸਫਲਤਾ ਹਾਸਲ ਹੋਈ ਵੀ ਦੋ ਬੰਦੇ ਜਿਹੜੇ ਹੈ ਗਲੀ ਨੰਬਰ ਦਸ ਬਟਾ ਪੰਜ, ਉੱਥੇ ਇੱਕ ਮਕਾਨ ਹੈ, ਮਕਾਨ ਦੇ ਅੱਗੇ ਕੁਛ ਛੇੜ ਲਿਫਾਫੇ ਦੀ ਛੇੜਛਾੜ ਕਰਦੇ ਦੇਖੇ ਅਸੀਂ। ਉਹ ਜੋ ਚੈੱਕ ਕੀਤਾ, ਚੈੱਕ ਕਰਨ ਦੌਰਾਨ ਚੈੱਕ ਉਹ 'ਚੋਂ ਪੰਜਾਹ ਗ੍ਰਾਮ ਹੈਰੋਇਨ ਮਿਲੀ ਹੈ। ਹੋਰ ਫਰਦਰ ਚੈੱਕਿੰਗ ਤੇ ਸਾਨੂੰ ਜੋ ਸੱਤਰ ਹਜ਼ਾਰ ਰੁਪਇਆ ਉਹਦੇ ਕੋਲੋਂ ਮਿਲਿਆ ਹੈ। ਉਹ ਹੈਗੇ ਜੀ ਦੋ, ਸੁਮਨ ਤੇ ਦੂਜੇ ਦਾ ਨਾਂ ਹੈਗਾ ਸੌਰਵ, ਬਹਾਦਰ ਸਿੰਘ ਦੇ ਲੜਕੇ ਆ ਦੋਨੇ। ਦਸ ਬਟਾ ਪੰਜ ਪਰਸਰਾਮ ਨਗਰ ਦੇ ਰਹਿਣ ਵਾਲੇ ਆ। ਜਿਹੜਾ ਸੌਰਵ ਹੈ, ਇਹ ਪਹਿਲਾਂ ਵੀ ਚਿੱਟਾ ਵੇਚਦਾ ਸੀਗਾ। ਪਹਿਲਾਂ ਹੁਣੇ ਜੇਲ੍ਹ ਚੋਂ ਆਇਆਗਾ, ਉਦੋਂ ਵੀ ਪਹਿਲਾਂ ਪੱਚੀ ਗ੍ਰਾਮ ਹੈਰੋਇਨ ਤੋਂ ਫੜੀ ਗਈ ਸੀਗੀ। ਉਦੋਂ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ। ਹੁਣ ਅਸੀਂ ਪੰਜਾਹ ਗ੍ਰਾਮ ਹੈਰੋਇਨ ਤੋਂ ਰਿਕਵਰ ਕੀਤੀ ਹੈ ਤੇ ਸੱਤਰ ਹਜ਼ਾਰ ਰੁਪਇਆ ਅਸੀਂ ਡਰੱਗ ਮਨੀ ਇਹਨਾਂ ਤੋਂ ਫੜੀ ਹੈ। ਫਰਦਰ ਪੁੱਛਗਿੱਛ ਕਰਕੇ ਜੋ ਅਗਲੀ ਕਾਰਵਾਈ ਹੋਊਗੀ।
ਵੈਸੇ ਕੰਮ ਧੰਦਾ ਕੀ ਕਰਦੇ?
ਕੰਮ ਤਾਂ ਦੇਖ ਤਾਂ ਜਿਹੜਾ ਸੁਮਨ ਹੈ, ਇਹ ਸਬਜ਼ੀ ਮੰਡੀ 'ਚ ਕੰਮ ਕਰਦਾ ਹੈਗਾ। ਜਿਹੜਾ ਸੌਰਵ ਹੈਗਾ, ਇਹ ਵਿਹਲਾ ਹੀ ਹੈ।
ਕੋਈ ਪਹਿਲਾਂ ਵੀ ਇਹਨਾਂ ਤੇ ਮਾਮਲਾ ਦਰਜ ਹੈ?
ਹਾਂ, ਸੌਰਵ ਤੇ ਮਾਮਲਾ ਦਰਜ ਹੈਗਾ ਇੱਕ ਪਹਿਲਾਂ, ਪੱਚੀ ਗ੍ਰਾਮ ਹੈਰੋਇਨ ਰਿਕਵਰ ਹੋਈ ਸੀ ਉਹ ਤੋਂ, ਤੇ ਸੁਮਨ ਤੇ ਹਜੇ।
ਇਹ ਪਤਾ ਲੱਗਾ ਵੀ ਕਿੱਥੋਂ ਲਿਆਏ ਸੀ, ਕਿੱਥੇ ਦੇਣੇ ਸੀ?
ਇਹ ਅਸੀਂ ਪੁੱਛਗਿੱਛ ਕਰ ਰਹੇ ਹਾਂ ਹਜੇ। ਪੁੱਛਗਿੱਛ ਕਰਨ ਤੋਂ ਜਿਹੜੀ ਵੀ ਗੱਲ ਅਗਲੀ ਆਊਗੀ, ਬਾਇਕ ਫਾਰਮ ਲੈ ਕੇ ਆਉਣਗੇ ਸਾਡੇ ਸਾਹਮਣੇ, ਉਹ ਤੁਹਾਨੂੰ ਦੱਸਾਂਗੇ। ਇਹਨਾਂ ਦੀ ਵੀਹ ਵੀਹ ਬਾਈ ਬਾਈ ਸਾਲ, ਬਾਈ ਦੀ ਕੀ, ਇੱਕ ਦੀ ਬਾਈ, ਦੋਨੇ ਸਕੇ ਭਰਾ ਹੈ।
ਅੱਜ
ਉਹ ਅਸੀਂ ਚੈੱਕਿੰਗ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ, ਜਿਹੜਾ ਕੁਛ ਆਊਗਾ ਸਾਹਮਣੇ ਤੁਹਾਨੂੰ ਸਮਝ।
ਅੱਜ ਅਦਾਲਤ ਚ ਪੇਸ਼ ਕਰਕੇ ਰਿਮਾਂਡ ਵੀ ਇੱਕ ਮੁੰਡੇ ਦੇ।
ਹਾਂ, ਹੁਣ ਇਹਨੂੰ ਹਾਂ ਹੁਣ ਇਹਨੂੰ ਪੇਸ਼ ਕਰਨ ਚੱਲੇ ਹਾਂ, ਪੇਸ਼ ਕਰਕੇ ਰਿਮਾਂਡ ਲਵਾਂਗੇ, ਹੋਰ ਪੁੱਛਗਿੱਛ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।